ਲੱਖਾਂ ਕਰੋੜਾਂ ਰੁਪਏ ਲਗਾ ਕੇ ਜਿਹੜੇ ਪੇਰੈਂਟਸ ਨੇ ਉਹ ਬੱਚਿਆਂ ਨੂੰ ਬਾਹਰ ਭੇਜਦੇ ਨੇ, ਤੇ ਕਈਆਂ ਨੂੰ ਤਾਂ ਹਜੇ ਕੁਝ ਸਮਾਂ ਹੀ ਹੋਇਆ ਸੀ ਤੇ ਨਾਲ ਦੀ ਨਾਲ ਉਹਨਾਂ ਦੀ ਵਤਨ ਵਾਪਸੀ ਹੁੰਦੀ ਹੈ, ਔਰ ਕਿੰਨਾ ਹਾਲਾਤਾਂ 'ਚ ਹੁੰਦੀ ਹੈ ਇਹ ਤੁਹਾਨੂੰ ਪਤਾ ਹੈ।
ਹੁਣ ਮੋਦੀ ਸਾਹਿਬ ਨੂੰ ਚਾਹੀਦਾ ਵੀ ਆਪਣੇ ਪਰਮ ਮਿੱਤਰ ਨਾਲ ਬਹਿ ਕੇ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਗੱਲ ਕੀਤੀ ਜਾਵੇ। ਜਿਹੜੇ ਉਹ ਪਰਿਵਾਰ ਉੱਥੋਂ ਛੱਡ ਕੇ ਇੱਥੇ ਆ ਗਏ ਨੇ, ਉਹਨਾਂ ਨੇ ਗੁਜ਼ਰ ਬਸਰ ਕਰਨ ਲਈ, ਉਹਨਾਂ ਦੀ ਦਿਨਚਰਿਆ ਲਈ, ਉਹਨਾਂ ਨੂੰ ਜੀਵਨ ਕਿੱਦਾਂ ਤੁਸੀਂ ਪ੍ਰਫੁੱਲਿਤ ਕਰਨਾ ਇੱਥੇ, ਤੇ ਉਹਦੇ ਲਈ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ।
ਹੂੰ ਹੂੰ ਤੁਹਾਨੂੰ ਲੱਗਦਾ ਹੈ ਕਿ ਇਹ ਸਰਕਾਰ ਇਸ ਮੁੱਦੇ ਤੇ ਅੱਗੇ ਆਏਗੀ? ਜਿਵੇਂ ਤੁਸੀਂ ਕਿਹਾ ਤਨਦੇਹੀ ਨਾਲ ਸਾਥ ਦੇਣਾ ਚਾਹੀਦਾ ਹੈ, ਪਰ ਸਰਕਾਰ ਅੱਗੇ ਵੱਧ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰੇ?
ਹੂੰ ਦੇਖੋ, ਜੇ ਸਰਕਾਰ ਅੱਗੇ ਨਹੀਂ ਆਏਗੀ ਤਾਂ ਫਿਰ ਮੈਂ ਸਮਝਦਾ ਵੀ ਇਸ ਤੋਂ ਵੱਡੀ ਸ਼ਰਮਨਾਕ ਗੱਲ ਹੋ ਨਹੀਂ ਸਕਦੀ।
ਹੂੰ ਹੂੰ
ਇੱਕ ਲੜਕੀ ਹੈ ਜਗਰਾਉਂ ਦੀ, ਉਹਦੇ ਵੈਲਿਡ ਵੀਜ਼ਾ ਉਹਦੇ ਕੋਲ, ਉਹ ਪਹਿਲਾਂ ਯੂਕੇ ਸੀ, ਯੂਕੇ ਸਟੱਡੀ ਵੀਜ਼ੇ ਤੇ ਗਈ, ਸਟੱਡੀ ਵੀਜ਼ੇ ਤੋਂ ਵੈਲਿਡ ਵੀਜ਼ਾ ਜਹਾਜ਼ ਦੀ ਟਿਕਟ ਲੈ ਕੇ ਉਹ ਅਮਰੀਕਾ ਦੀ ਧਰਤੀ ਤੇ ਗਈ।
ਜੀ ਜੀ
ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਉਹਨੂੰ ਵਾਪਸ ਭੇਜਿਆ ਗਿਆ। It means ਉਹਦੇ 'ਚ ਕੋਈ ਕਾਗਜ਼ਾਂ ਦੇ ਵਿੱਚ ਕੋਈ ਕਮੀ ਹੋਣੀ ਹੈ ਨਾ।
ਹੂੰ
ਹੁਣ ਇੱਕੀ ਸਾਲ ਦੀ ਉਹ ਲੜਕੀ ਦੀ ਉਮਰ ਹੈ, ਇੱਕੀ ਸਾਲ ਦੇ ਬੱਚੇ ਨੂੰ ਕਿੰਨੀ ਕੁ ਆਪਾਂ ਸਮਝਦੇ ਵੀ ਸਮਝ ਹੋਊਗੀ।
ਜੀ ਹੂੰ
ਹੁਣ ਅਸੀਂ ਪੰਜਾਬ ਦੇ ਵਿੱਚ ਮੁੱਦਾ ਭਖਿਆ ਹੈ ਪ੍ਰਵਾਸੀ ਲੋਕਾਂ ਦਾ, ਵੀ ਪ੍ਰਵਾਸੀ ਲੋਕ ਬਾਹਰੋਂ ਆ ਕੇ ਇੱਥੇ ਕੰਮ ਕਰ ਰਹੇ ਨੇ ਔਰ ਇੱਥੇ ਆਪਣੀਆਂ ਜ਼ਮੀਨਾਂ ਬਣਾ ਰਹੇ ਨੇ, ਆਪਣੇ ਮਕਾਨ ਬਣਾ ਰਹੇ ਨੇ, ਕਿਉਂਕਿ ਉਹ ਉਹ ਤਾਂ ਇੱਥੇ ਆ ਰਹੇ, ਉਹਨਾਂ ਨੂੰ ਕੰਮ ਮਿਲਦਾ ਇੱਥੇ।
ਜੀ ਹੂੰ ਹੂੰ
ਹੁਣ ਅਸੀਂ ਪੰਜਾਬੀ ਬੰਦੇ ਇੱਥੇ ਕੰਮ ਨਹੀਂ ਕਰ ਰਹੇ, ਅਸੀਂ ਕਹਿੰਦੇ ਵੀ ਅਸੀਂ ਬਾਹਰ ਜਾ ਕੇ ਕੰਮ ਕਰ ਲਾਂਗੇ, ਇੱਥੇ ਨਹੀਂ ਕੰਮ ਕਰਨਾ।
ਜੀ
ਹੁਣ ਉਹ ਬੰਦਾ ਆਪਣੇ ਸ਼ਹਿਰ ਛੱਡ ਕੇ, ਆਪਣਾ ਪਿੰਡ ਛੱਡ ਕੇ, ਆਪਣੀ ਸਟੇਟ ਛੱਡ ਕੇ ਪੰਜਾਬ ਆਉਂਦਾ ਵੀ ਇੱਥੇ ਕੰਮ ਹੈਗਾ, ਇੱਥੇ ਅਸੀਂ ਕੰਮ ਕਰ ਲਾਂਗੇ, ਔਰ ਉਹ ਕੰਮ ਕਰਦੇ ਵੀ ਨਹੀਂ।
ਹੂੰ ਜੀ
ਠੀਕ ਹੈ, ਇਹੀ ਕੰਮ ਜੇ ਅਸੀਂ ਇੱਥੇ ਰਹਿ ਕੇ ਕਰ ਲਈਏ ਤਾਂ ਸਾਨੂੰ ਵੀ ਇੱਥੇ ਕੰਮ ਮਿਲੇ। ਹਜੇ ਤਾਂ ਪਹਿਲਾਂ ਸੀ ਸੈਵਨਟੀਨ ਆਇਆ, ਪਤਾ ਨਹੀਂ ਕਿੰਨੇ ਸੀ ਸੈਵਨਟੀਨ ਹੋਰ ਉੱਥੇ ਲਿਸਟਾਂ ਤਿਆਰ ਹੋਣੀਆਂ।
ਜੀ
ਜਿਹੜੇ ਇਲੀਗਲ ਲੋਕ ਰਹਿ ਰਹੇ ਨੇ ਉਹਨਾਂ ਲਿਸਟਾਂ ਤਿਆਰ ਨੇ, ਉਹ ਅੱਗੋਂ ਤਿਆਰੀ ਕਰ ਰਿਹਾ ਅਮਰੀਕਾ।
ਹੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਜਸਪ੍ਰੀਤ। ਲੇਟੈਸਟ ਖਬਰ ਜਿਹੜੀ ਸਾਹਮਣੇ ਆਈ ਹੈ ਸਾਰਿਆਂ ਦੇ ਸਾਹਮਣੇ ਕਿ ਟਰੰਪ ਦੇ ਬਿਆਨ ਤੋਂ ਬਾਅਦ ਹੁਣ ਜਿਹੜੇ ਕਾਫੀ ਪੰਜਾਬੀ ਨੇ ਉਹ ਆਪਣੇ ਵਤਨ ਵਾਪਸ ਆ ਗਏ ਨੇ। ਉਹਨਾਂ ਨੂੰ ਕਿਸ ਹਾਲਾਤਾਂ ਵਿੱਚ ਲਿਆਂਦਾ ਗਿਆ ਹੈ ਭਾਰਤ ਵਾਪਸ, ਉਹ ਤੁਹਾਨੂੰ ਸਾਰਿਆਂ ਦੇ ਸਾਹਮਣੇ ਹੀ ਹੈ। ਸੋ ਇਸੇ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਮੌਜੂਦ ਨੇ ਪੰਕਜ ਭਾਰਤੀ ਜੀ, ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦੇਖਦੇ ਹੋ ਕਿ ਲੱਖਾਂ ਕਰੋੜਾਂ ਰੁਪਏ ਲਗਾ ਕੇ ਜਿਹੜੇ ਪੇਰੈਂਟਸ ਨੇ ਉਹ ਬੱਚਿਆਂ ਨੂੰ ਬਾਹਰ ਭੇਜਦੇ ਨੇ, ਤੇ ਕਈਆਂ ਨੂੰ ਤਾਂ ਹਜੇ ਕੁਝ ਸਮਾਂ ਹੀ ਹੋਇਆ ਸੀ ਤੇ ਨਾਲ ਦੀ ਨਾਲ ਉਹਨਾਂ ਦੀ ਵਤਨ ਵਾਪਸੀ ਹੁੰਦੀ ਹੈ, ਔਰ ਕਿੰਨਾ ਹਾਲਾਤਾਂ 'ਚ ਹੁੰਦੀ ਹੈ ਇਹ ਤੁਹਾਨੂੰ ਪਤਾ ਹੈ।
ਦੇਖੋ ਮੈਮ, ਬੜੀ ਮਤਲਬ ਮੰਦਭਾਗੀ ਘਟਨਾ ਹੈ ਵੀ ਜਿਹੜੇ ਲੋਕ ਲੱਖਾਂ ਰੁਪਏ ਲਾ ਕੇ ਆਪਣੇ ਸੁਪਨੇ ਸਜਾਉਣ ਲਈ ਬਾਹਰਲੇ ਮੁਲਕਾਂ ਦੀ ਧਰਤੀ 'ਤੇ ਜਾਂਦੇ ਨੇ, ਉਹਨਾਂ ਨਾਲ ਜਦੋਂ ਇਹ ਇੰਸੀਡੈਂਟ ਹੋ ਜਾਵੇ ਤੇ ਕਿਤੇ ਨਾ ਕਿਤੇ ਉਹ ਅੰਦਰੋਂ ਟੁੱਟ ਜਾਂਦੇ ਨੇ ਬੰਦੇ, ਕਿਉਂਕਿ ਕਿਹੜੇ ਹਾਲਾਤਾਂ ਦੇ ਵਿੱਚ, ਕਿਹੜੀਆਂ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਉਹ ਬੰਦੇ ਬਾਹਰ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਮਿਹਨਤ ਕਰਨ ਦਾ ਜੋ ਸੁਪਨਾ ਦੇਖਿਆ ਸੀ, ਉਹਦੇ ਤੇ ਕਿਤੇ ਨਾ ਕਿਤੇ ਉਹ ਪਾਣੀ ਜਦੋਂ ਫਿਰ ਜਾਂਦਾ ਨਾ ਬੰਦੇ ਤੇ, ਤੇ ਬੰਦਾ ਅੰਦਰੋਂ ਟੁੱਟ ਜਾਂਦਾ।
ਹੂੰ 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 ਹੂੰ
ਪਰ ਗੱਲ ਮੁੜ ਤਿੜ ਕੇ ਆ ਜਾਂਦੀ ਹੈ ਸਰਕਾਰਾਂ ਤੇ।
ਜੀ।
ਹੁਣ ਕੱਲ੍ਹ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਉਹਨਾਂ ਨੂੰ ਉੱਥੇ ਰਿਸੀਵ ਕੀਤਾ, ਜਿਹੜੇ ਉੱਥੇ ਸੀ ਸੈਵਨਟੀਨ ਜਿਹੜਾ ਕੱਲ੍ਹ ਆਇਆ ਅਮਰੀਕਾ ਤੋਂ ਜਹਾਜ਼, ਉਹਦੇ ਵਿੱਚ ਜਿੰਨੇ ਵੀ ਯਾਤਰੀ ਆਏ ਜਾਂ ਡਿਪੋਰਟ ਕੀਤੇ ਗਏ ਜੋ ਵਿਅਕਤੀ ਆਏ, ਉਹਨਾਂ ਨੂੰ ਰਿਸੀਵ ਕੀਤਾ।
ਹੂੰ ਹੂੰ
ਜੋ ਪੰਜਾਬ ਦੇ ਸੀਗੇ ਉਹਦੇ ਵਿੱਚ ਮੈਂਬਰ, ਤੇਤੀ ਮੈਂਬਰ ਸੀਗੇ, ਉਹਨਾਂ ਨੂੰ ਰਿਸੀਵ ਕੀਤਾ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਔਰ ਉੱਥੇ ਬਹਿ ਕੇ ਬੜੇ ਉਹ ਭਾਵੁਕ ਹੋਏ।
ਹੂੰ
ਉਹਨਾਂ ਦੇ ਸ਼ਬਦਾਂ ਦੇ ਵਿੱਚ ਬੜੀ ਭਾਵਨਾਤਮਕ ਨਜ਼ਰ ਆਈ ਚੀਜ਼। ਪਰ ਇਹ ਚੀਜ਼ਾਂ ਜਿਹੜੀਆਂ ਨੇ, ਇਹ ਕਿਤੇ ਭਾਵੁਕ ਹੋ ਕੇ ਜਾਂ ਲੋਕਾਂ ਸਾਹਮਣੇ ਆਪਣੇ ਤੁਸੀਂ ਸ਼ਬਦ ਦੱਸਣੇ, ਇਹਦੇ ਨਾਲ ਕੋਈ ਇਹਦਾ ਹੱਲ ਨਹੀਂ ਨਿਕਲਣ ਵਾਲਾ।
ਜੀ।
ਸਰਕਾਰਾਂ ਬਹਿ ਕੇ ਗੱਲ ਕਰਨਗੀਆਂ। ਕਿਤੇ ਨਾ ਕਿਤੇ ਉਹਨਾਂ ਨੇ ਟਾਰਗੇਟ ਵੀ ਕੀਤਾ ਵੀ ਮੋਦੀ ਸਰਕਾਰ ਨੂੰ, ਵੀ ਮੋਦੀ ਉਹਨਾਂ ਨੂੰ ਵੀ ਕਿਹਾ ਵੀ ਇਹ ਟਰੰਪ ਦੇ ਮਿੱਤਰ ਸੀਗੇ, ਪਰਮ ਪਿਆਰੇ ਸੀਗੇ, ਉਹਨਾਂ ਦੀ ਇਲੈਕਸ਼ਨ ਕੰਪੇਨ ਦੇ ਵਿੱਚ ਵੀ ਮਦਦ ਕਰਨ ਜਾਂਦੇ ਰਹੇ ਨੇ।
ਹੂੰ ਹੂੰ
ਉਹਨਾਂ ਨੇ ਇਹ ਵੀ ਕਿਹਾ ਵੀ ਹੁਣ ਮੋਦੀ ਸਾਹਿਬ ਨੂੰ ਚਾਹੀਦਾ ਵੀ ਆਪਣੇ ਪਰਮ ਮਿੱਤਰ ਨਾਲ ਬਹਿ ਕੇ ਇਸ ਮੁੱਦੇ ਤੇ ਗੰਭੀਰਤਾ ਦੇ ਨਾਲ ਗੱਲ ਕੀਤੀ ਜਾਵੇ, ਠੀਕ ਹੈ।
ਜੀ।
ਉਹਦੇ ਨਾਲ ਨਾਲ ਪੰਜਾਬ ਸਰਕਾਰ ਦੀ ਇੰਨੀ ਗੱਲ ਕਹਿਣ ਨਾਲ ਪੰਜਾਬ ਸਰਕਾਰ ਦਾ ਕਿਤੇ ਕਲੀਨ ਚਿੱਟ ਨਹੀਂ ਮਿਲ ਜਾਂਦੀ ਪੰਜਾਬ ਸਰਕਾਰ ਨੂੰ ਵੀ, ਵੀ ਜੇ ਅਸੀਂ ਕਹਿ ਦਿੱਤਾ ਵੀ ਮੋਦੀ ਸਰਕਾਰ ਹੀ ਦੇਖੇ ਇਹਦੇ ਤੇ, ਮੋਦੀ ਸਰਕਾਰ ਹੀ ਇਹ 'ਤੇ ਕੰਮ ਕਰੇ, ਮੋਦੀ ਸਰਕਾਰ ਹੀ ਟਰੰਪ ਨਾਲ ਗੱਲ ਕਰੇ, ਫਿਰ ਪੰਜਾਬ ਦੀਆਂ ਜ਼ਿੰਮੇਵਾਰੀਆਂ ਕਿੱਥੇ ਨੇ?
ਜੀ। ਹੂੰ ਹੂੰ
ਠੀਕ ਹੈ ਨਾ? ਪੰਜਾਬ ਦੀ ਜੇ ਇੰਨੀ ਗੱਲ ਕਹਿ ਕੇ ਆਪਾਂ ਪੰਜਾਬ ਦੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ।
ਜੀ।
ਜਿਹੜੇ ਉਹ ਪੰਜਾਬ ਦੇ ਵਾਸੀ ਨੇ, ਠੀਕ ਹੈ, ਉਹਨਾਂ ਨੂੰ ਹੁਣ ਜਿਹੜੇ ਉਹ ਪਰਿਵਾਰ ਉੱਥੋਂ ਛੱਡ ਕੇ ਇੱਥੇ ਆ ਗਏ ਨੇ, ਉਹਨਾਂ ਨੇ ਗੁਜ਼ਰ ਬਸਰ ਕਰਨ ਲਈ, ਉਹਨਾਂ ਦੀ ਦਿਨਚਰਿਆ ਲਈ, ਉਹਨਾਂ ਨੂੰ ਜੀਵਨ ਕਿੱਦਾਂ ਤੁਸੀਂ ਪ੍ਰਫੁੱਲਿਤ ਕਰਨਾ ਇੱਥੇ, ਤੇ ਉਹਦੇ ਲਈ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਵੀ ਬਣਦੀ ਵੀ ਉਹ ਜਿਹੜੇ ਬੱਚੇ ਉੱਥੋਂ ਆਏ ਨੇ, ਲੱਖਾਂ ਰੁਪਈਏ ਉਹਨਾਂ ਦੇ ਪਰਿਵਾਰ ਨੇ ਉਹਨਾਂ ਤੇ ਲਾਇਆ, ਜ਼ਮੀਨਾਂ ਗਹਿਣੇ ਰੱਖੀਆਂ, ਆਪਣੇ ਆਪ ਨੂੰ ਬੰਦਾ ਕਿਤੇ ਨਾ ਕਿਤੇ ਦਾਅ ਤੱਕ ਲਾ ਦਿੰਦਾ ਮੇਰਾ ਬੱਚਾ
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਕੰਮ ਕਾਰ ਕਰੇ, ਸਮਾਜ ਦੇ ਵਿੱਚ ਰੁਤਬਾ ਵਧਾਵੇ।
ਹੂੰ
ਬੈਂਕਾਂ ਤੋਂ ਲੋਨ ਲਿੱਤੇ ਜਾਂਦੇ ਆ, ਜ਼ਮੀਨਾਂ ਗਹਿਣੇ ਰੱਖੀਆਂ ਜਾਂਦੀਆਂ, ਹੋਰ ਵੀ ਕਈ ਤਰ੍ਹਾਂ ਦੇ ਐਸੈਟਸ ਨੇ ਜਿਹੜੇ ਉਹ ਦਾਅ 'ਤੇ ਲਾ ਦਿੰਦੇ ਨੇ ਵੀ ਮੇਰਾ ਬੱਚਾ ਬਾਹਰ ਜਾ ਕੇ ਤਰੱਕੀ ਕਰੇ, ਮਿਹਨਤ ਕਰੇ।
ਜੀ। ਹੂੰ ਹੂੰ ਜੀ।
ਪਰ ਜੇ ਉਹ ਪੈਸੇ ਕਿਤੇ ਨਾ ਕਿਤੇ ਲੱਗੇ ਵੇਸਟ ਹੁੰਦੇ ਆ, ਉਹਦੀ ਭਰਪਾਈ ਲਈ ਪੰਜਾਬ ਸਰਕਾਰ ਨੂੰ ਵੀ ਮੂਹਰੇ ਆਉਣਾ ਚਾਹੀਦਾ।
ਜੀ।
ਉਹ ਪਰਿਵਾਰਾਂ ਦੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਬਖੂਬੀ ਆਪਣਾ ਉੱਥੇ ਆਪਣੀ ਤਨਦੇਹੀ ਨਾਲ ਉਹਨਾਂ ਦਾ ਸਾਥ ਦੇਵੇ ਤੇ ਉਹਨਾਂ ਦਾ ਕਿਸੇ ਨਾ ਕਿਸੇ ਢੰਗ ਨਾਲ ਹੱਲ ਕਰਾਇਆ ਜਾਵੇ।
ਹੂੰ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਇਸ ਮੁੱਦੇ ਤੇ ਅੱਗੇ ਆਏਗੀ? ਜਿਵੇਂ ਤੁਸੀਂ ਕਿਹਾ ਤਨਦੇਹੀ ਨਾਲ ਸਾਥ ਦੇਣਾ ਚਾਹੀਦਾ, ਪਰ ਸਰਕਾਰ ਅੱਗੇ ਵੱਧ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰੇ?
ਹੂੰ ਦੇਖੋ, ਜੇ ਸਰਕਾਰ ਅੱਗੇ ਨਹੀਂ ਆਏਗੀ ਤਾਂ ਫਿਰ ਮੈਂ ਸਮਝਦਾ ਵੀ ਇਸ ਤੋਂ ਵੱਡੀ ਸ਼ਰਮਨਾਕ ਗੱਲ ਹੋ ਨਹੀਂ ਸਕਦੀ ਕੋਈ, ਕਿਉਂਕਿ ਵੋਟਾਂ ਲੈਣ ਲਈ ਤਾਂ ਤੁਸੀਂ ਦਰ ਦਰ ਜਾਂਦੇ ਹੋ, ਵੋਟਾਂ ਲੈਣ ਲਈ ਤੁਸੀਂ ਪਿੰਡ ਪਿੰਡ ਜਾਂਦੇ ਹੋ, ਗਲੀਆਂ ਦੇ ਵਿੱਚ ਵੜਦੇ ਹੋ, ਹੱਥ ਜੋੜਦੇ ਹੋ।
ਹੂੰ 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 ਬਿਲਕੁਲ।
ਜਦ ਇਹੋ ਜਿਹੀ ਮੁਸੀਬਤ ਆਉਂਦੀ ਹੈ ਪੰਜਾਬ ਦੀ ਜਵਾਨੀ ਤੇ, ਤੇ ਫਿਰ ਕਿਉਂ ਨਹੀਂ ਅੱਗੇ ਆਉਣਾ ਚਾਹੀਦਾ ਸਰਕਾਰ ਨੂੰ?
ਹੂੰ ਹੂੰ ਜੀ।
ਸਰਕਾਰ ਦਾ ਪਹਿਲ ਦੇ ਆਧਾਰ ਤੇ ਸਰਕਾਰ ਅੱਗੇ ਆਵੇ। ਕੋਈ ਇੱਦਾਂ ਦੇ, ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਕੋਈ ਐਸੇ ਕਾਨੂੰਨ ਬਣਾਏ ਜਾਣ, ਹਾਰਡ ਐਂਡ ਵੀ ਜਿਹੜੇ ਜਿਵੇਂ ਇਮੀਗ੍ਰੇਸ਼ਨ ਨੇ ਜਾਂ ਕਈ ਤਰ੍ਹਾਂ ਦੇ ਏਜੰਟਸ ਇੱਥੇ ਬੈਠੇ ਨੇ, ਮੈਂ ਸਾਰੇ ਏਜੰਟਸ ਨੂੰ ਨਹੀਂ ਕਹਿੰਦਾ, ਸਾਰੇ ਇੱਕ ਤਰ੍ਹਾਂ ਦੇ ਤੋਲ ਨਹੀਂ ਸਕਦੇ ਅਸੀਂ, ਪਰ ਕਈ ਜੇ ਗਲਤ ਗੱਲ ਕਰਦੇ ਨੇ, ਗਲਤ ਕੰਮ ਕਰਦੇ ਨੇ, ਲੋਕਾਂ ਨੂੰ ਬਰਗਲਾਉਂਦੇ ਨੇ ਜਾਂ ਡੋਂਕੀਆਂ ਲਵਾ ਕੇ ਲੋਕਾਂ ਦੀਆਂ ਜਵਾਨੀਆਂ ਖਰਾਬ ਕਰਦੇ ਨੇ, ਉੱਥੇ ਤੱਕ ਪਹੁੰਚ ਨਹੀਂ ਪਾਉਂਦੇ ਕਈ ਲੋਕ, ਰਸਤੇ ਦੇ ਵਿੱਚ ਕਈਆਂ ਦੀ ਡੈਥ ਹੋ ਜਾਂਦੀ ਹੈ।
ਹੂੰ ਜੀ ਹੂੰ ਹੂੰ ਜੀ।
ਇਹੋ ਜਿਹੇ ਬੰਦਿਆਂ 'ਤੇ ਨੱਥ ਪਾਉਣੀ ਜ਼ਰੂਰੀ ਹੈ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ।
ਹੂੰ
ਬੰਦਾ ਜਾਂਦਾ ਕੰਮ ਕਰਨ ਲਈ, ਬੰਦਾ ਬਾਹਰ ਜਾਂਦਾ ਕਿਉਂ?
ਜੀ
ਅਗਲਾ ਕਹਿੰਦਾ ਯਾਰ ਬਾਹਰ ਜਾਵਾਂਗੇ ਜੀਵਨ ਥੋੜ੍ਹਾ ਆਪਣਾ ਸਹੀ ਹੋ ਜਾਏਗਾ, ਮਿਹਨਤ ਕਰ ਲਾਂਗੇ।
ਜੀ ਜੀ
ਮਿਹਨਤਕਸ਼ ਲੋਕ ਨੇ, ਬਾਹਰ ਜਾ ਕੇ ਮਿਹਨਤ ਕਰਦਾ, ਜੇ ਮਿਹਨਤ ਹੀ ਅਗਲੇ ਦੀ ਫਲ ਨਹੀਂ ਆ ਰਹੀ, ਅਗਲੇ ਨੇ ਪਾਸਪੋਰਟ ਬਣਾਇਆ, ਵੀਜ਼ਾ ਲਵਾਇਆ, ਤਾਂ ਹੀ ਉਹ ਬਾਹਰ ਗਿਆ ਨਾ, ਠੀਕ ਹੈ ਨਾ।
ਹੂੰ ਹੂੰ
ਹੁਣ ਕਈ ਇੱਕ ਲੜਕੀ ਹੈ ਜਗਰਾਉਂ ਦੀ, ਉਹਦੇ ਵੈਲਿਡ ਵੀਜ਼ਾ ਉਹਦੇ ਕੋਲ, ਉਹ ਪਹਿਲਾਂ ਯੂਕੇ ਸੀ, ਯੂਕੇ ਸਟੱਡੀ ਵੀਜ਼ੇ 'ਤੇ ਗਈ, ਸਟੱਡੀ ਵੀਜ਼ੇ ਤੋਂ ਵੈਲਿਡ ਵੀਜ਼ਾ ਜਹਾਜ਼ ਦੀ ਟਿਕਟ ਲੈ ਕੇ ਉਹ ਅਮਰੀਕਾ ਦੀ ਧਰਤੀ 'ਤੇ ਗਈ।
ਜੀ ਜੀ
ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਉਹਨੂੰ ਵਾਪਸ ਭੇਜਿਆ ਗਿਆ। It means ਉਹਦੇ 'ਚ ਕੋਈ ਕਾਗਜ਼ਾਂ ਦੇ ਵਿੱਚ ਕੋਈ ਕਮੀ ਹੋਣੀ ਹੈ ਨਾ।
ਹੂੰ
ਹੁਣ ਇੱਕੀ ਸਾਲ ਦੀ ਉਹ ਲੜਕੀ ਦੀ ਉਮਰ ਹੈ, ਇੱਕੀ ਸਾਲ ਦੇ ਬੱਚੇ ਨੂੰ ਕਿੰਨੀ ਕੁ ਆਪਾਂ ਸਮਝਦੇ ਵੀ ਸਮਝ ਹੋਊਗੀ।
ਜੀ ਹੂੰ
ਕਾਗਜ਼ ਪੱਤਰ ਸਹੀ ਨਹੀਂ ਹੋਣੇ ਜਾਂ ਏਜੰਟਾਂ ਦੀ ਮਿਲੀ ਭਗਤ ਕਰਕੇ, ਉਹਨਾਂ ਦੀ ਨਲਾਇਕੀ ਕਰਕੇ ਉਹ ਲੜਕੀ ਦਾ ਫਿਊਚਰ ਕਿਤੇ ਨਾ ਕਿਤੇ ਅੱਜ ਖਰਾਬ ਹੋ ਗਿਆ। ਉਹ ਲੜਕੀ ਜਗਰਾਉਂ ਦੀ ਲੜਕੀ ਹੈ, ਉਹ ਲੜਕੀ ਕੱਲ੍ਹ ਰਾਤੀ ਗਿਆਰਾਂ ਵਜੇ ਆਪਣੇ ਵਾਪਸ ਪਰਤੀ ਹੈ ਘਰੇ।
ਜੀ ਹੂੰ
ਉਹਦੇ ਫਾਦਰ ਦਾ ਕਹਿਣਾ ਵੀ ਚਾਲੀ ਪੰਤਾਲੀ ਲੱਖ ਰੁਪਈਆ ਮੇਰਾ ਇੱਥੇ ਲੱਗ ਚੁੱਕਿਆ।
ਸਰ, ਇੱਕ ਤਾਂ ਹੋ ਗਿਆ ਨਾ ਕੱਲ ਕੱਲਾ ਅਮਰੀਕਾ ਤੋਂ ਡਿਪੋਰਟ ਹੋਣਾ, ਨਾਲ ਦੀ ਨਾਲ ਇੱਕ ਬਹੁਤ ਮਾੜੀ ਚੀਜ਼ ਦੇਖਣ ਨੂੰ ਮਿਲੀ ਹੈ ਕਿ ਕਿੰਨੇ ਕੰਟਰੀਜ਼ ਦਾ ਬੈਨ ਵੀ ਕਰ ਦਿੱਤਾ ਗਿਆ ਕਿ ਹੁਣ ਉਹ ਅ, ਅਮਰੀਕਾ ਤੋਂ ਇਲਾਵਾ ਵੀ ਕਈ ਕੰਟਰੀਜ਼ ਦੇ ਵਿੱਚ ਵਿਜ਼ਿਟ ਕਰ ਹੀ ਨਹੀਂ ਸਕਦੇ ਕਿੰਨੇ ਸਾਲਾਂ ਤੱਕ। ਇਹ ਕਿੰਨੀ ਮਾੜੀ ਗੱਲ ਹੈ ਬੱਚਿਆਂ ਲਈ।
ਮੈਡਮ ਇਹ ਤਾਂ ਹੈ ਹੀ ਹੈ ਨਾ, ਕਿਉਂਕਿ ਸਟੱਡੀ ਵੀਜ਼ੇ ਲੱਗ ਗਏ ਜਾਂ ਹੋਰ ਤਰ੍ਹਾਂ ਦੇ ਕਈ ਇੱਦਾਂ ਦੇ ਵੀਜ਼ੇ ਨੇ ਜਿੱਥੇ ਲੋਕ ਦੂਜੀਆਂ ਕੰਟਰੀਆਂ ਦੇ ਵਿੱਚ ਜਾਂਦੇ ਨੇ।
ਹੂੰ ਜੀ
ਹੁਣ ਅਸੀਂ ਆਪਣੇ ਪੰਜਾਬ ਦੀ ਗੱਲ ਲਾ ਲਈਏ, ਠੀਕ ਹੈ, ਹੁਣ ਅਸੀਂ ਪੰਜਾਬ ਦੇ ਵਿੱਚ ਮੁੱਦਾ ਭਖਿਆ ਹੈ ਪ੍ਰਵਾਸੀ ਲੋਕਾਂ ਦਾ, ਵੀ ਪ੍ਰਵਾਸੀ ਲੋਕ ਬਾਹਰੋਂ ਆ ਕੇ ਇੱਥੇ ਕੰਮ ਕਰ ਰਹੇ ਨੇ ਔਰ ਇੱਥੇ ਆਪਣੀਆਂ ਜ਼ਮੀਨਾਂ ਬਣਾ ਰਹੇ ਨੇ, ਆਪਣੇ ਮਕਾਨ ਬਣਾ ਰਹੇ ਨੇ, ਕਿਉਂਕਿ ਉਹ ਉਹ ਤਾਂ ਇੱਥੇ ਆ ਰਹੇ, ਉਹਨਾਂ ਨੂੰ ਕੰਮ ਮਿਲਦਾ ਇੱਥੇ।
ਹੂੰ ਜੀ ਹੂੰ ਹੂੰ
ਹੁਣ ਅਸੀਂ ਪੰਜਾਬੀ ਬੰਦੇ ਇੱਥੇ ਕੰਮ ਨਹੀਂ ਕਰ ਰਹੇ, ਅਸੀਂ ਕਹਿੰਦੇ ਵੀ ਅਸੀਂ ਬਾਹਰ ਜਾ ਕੇ ਕੰਮ ਕਰ ਲਾਂਗੇ, ਇੱਥੇ ਨਹੀਂ ਕੰਮ ਕਰਨਾ।
ਜੀ
ਹੁਣ ਉਹ ਬੰਦਾ ਆਪਣੇ ਸ਼ਹਿਰ ਛੱਡ ਕੇ, ਆਪਣਾ ਪਿੰਡ ਛੱਡ ਕੇ, ਆਪਣੀ ਸਟੇਟ ਛੱਡ ਕੇ ਪੰਜਾਬ ਆਉਂਦਾ ਵੀ ਇੱਥੇ ਕੰਮ ਹੈਗਾ, ਇੱਥੇ ਅਸੀਂ ਕੰਮ ਕਰ ਲਾਂਗੇ, ਔਰ ਉਹ ਕੰਮ ਕਰਦੇ ਵੀ ਨਹੀਂ, ਠੀਕ ਹੈ।
ਹੂੰ ਜੀ
ਇਹੀ ਕੰਮ ਜੇ ਅਸੀਂ ਇੱਥੇ ਰਹਿ ਕੇ ਕਰ ਲਈਏ ਤਾਂ ਸਾਨੂੰ ਵੀ ਇੱਥੇ ਕੰਮ ਮਿਲੇ।
ਹੂੰ
ਅਸੀਂ ਆਪਣੀਆਂ ਪੋਸਟਾਂ ਇੱਥੇ ਛੱਡ ਜਾਂਦੇ ਹਾਂ, ਠੀਕ ਹੈ, ਆਪਣੇ ਕੰਮ ਅਸੀਂ ਇੱਥੇ ਨਹੀਂ ਕਰ ਪਾਉਂਦੇ, ਆਪਣੀਆਂ ਪੋਸਟਾਂ ਛੱਡੀਆਂ ਜਿਹੜੀਆਂ, ਉਹ ਪੋਸਟਾਂ 'ਤੇ ਹੁਣ ਕੋਈ ਨਾ ਕੋਈ ਤਾਂ ਕੰਮ ਕਰੂਗਾ ਹੀ ਨਾ।
ਹੂੰ ਜੀ
ਹੁਣ ਉਹ ਪ੍ਰਵਾਸੀ ਆ ਕੇ ਇੱਥੇ ਕੰਮ ਕਰ ਰਹੇ, ਇਹੀ ਸਿਸਟਮ ਉੱਥੇ ਹੈ।
ਹੂੰ
ਇੱਥੇ ਅਸੀਂ ਕੰਮ ਕਰ ਨਹੀਂ ਰਹੇ, ਉੱਥੇ ਕੰਮ ਕਰ ਰਹੇ।
ਹੂੰ
ਸੋ ਇਹ ਚਲੀ ਚਲਾਈ ਦਾ ਮੇਲਾ ਵੀ ਜਿੱਥੇ, ਪਰ ਇਹ ਆ ਵੀ ਸਰਕਾਰਾਂ ਨੂੰ ਇੱਥੇ ਗੰਭੀਰ ਹੋਣ ਦੀ ਲੋੜ ਹੈ, ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਪਰ ਕਈ ਬੱਚਿਆਂ ਦੇ ਸੁਪਨੇ ਟੁੱਟ ਗਏ ਹੋਣੇ ਆ, ਉਹਨਾਂ ਦਾ ਫਿਊਚਰ ਬਣਾਉਣ ਦੇ ਜਿਹੜੇ ਸੁਪਨੇ ਆ ਕਿ ਅਸੀਂ ਵਿਦੇਸ਼ਾਂ 'ਚ ਜਾ ਕੇ ਆਪਣਾ ਫਿਊਚਰ ਸਵਾਰਾਂਗੇ ਜਾਂ ਆਪਣੇ ਘਰਦਿਆਂ ਦਾ ਸਹਾਰਾ ਬਣਾਂਗੇ ਚਾਰ ਪੈਸੇ ਕਮਾ ਕੇ, ਤੇ ਅੱਜ ਮੈਨੂੰ ਲੱਗਦਾ ਉਹਨਾਂ ਸਾਰਿਆਂ ਦੇ ਸੁਪਨੇ ਜਿਹੜੇ ਟੁੱਟ ਗਏ ਨੇ, ਤਾਰ-ਤਾਰ ਹੋ ਗਏ ਹੋਣੇ।
ਹੂੰ ਮੈਡਮ ਬੜੀ ਬੜੀ you know ਹੈਰਾਨੀਜਨਕ ਗੱਲ ਹੈ ਵੀ ਚਲੋ ਅਸੀਂ, ਮੈਂ ਇਹ ਸ਼ੁਕਰ ਕਰਦਾ ਵਾਹਿਗੁਰੂ ਦਾ ਵੀ ਜਿੰਨੇ ਵੀ ਬੰਦੇ ਆਏ ਨੇ ਉਹ ਤੰਦਰੁਸਤ ਆਏ ਨੇ, ਸਵਸਥ ਆਏ ਨੇ।
ਹੂੰ ਜੀ ਹੂੰ
ਉਹਨਾਂ ਦੇ ਹੱਥਾਂ 'ਤੇ ਹੱਥਕੜੀਆਂ ਜ਼ਰੂਰ ਲੱਗੀਆਂ, ਬੜੀ ਸ਼ਰਮਿੰਦਗੀ ਹੋਈ ਵੀ ਇਹ ਨਹੀਂ ਸੀ ਹੋਣਾ ਚਾਹੀਦਾ ਇੱਦਾਂ।
ਹੂੰ ਬਿਲਕੁਲ।
ਪਰ ਮੈਂ ਇਹ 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 ਚੀਜ਼ ਆਪਾਂ ਨੂੰ ਮੈਂ ਸਹੀ ਕਰਦਾ ਵੀ ਜਿਹੜੇ ਵੀ ਆ ਉੱਥੋਂ ਬੱਚੇ ਡਿਪੋਰਟ ਕੀਤੇ ਨੇ ਜਾਂ ਔਰਤਾਂ ਕੀਤੀਆਂ ਜਾਂ ਬਜ਼ੁਰਗ ਕੀਤੇ ਨੇ, ਉਹ ਸਹੀ ਸਲਾਮਤ ਤੰਦਰੁਸਤ ਆਪਣੇ ਘਰੇ ਆਏ।
ਹੂੰ।
ਇਹ ਵੀ ਇੱਕ ਮੈਂ ਕਹਿੰਦਾ ਵੀ ਵਾਹਿਗੁਰੂ ਦੀ ਰਹਿਮਤ ਰਹੀ ਹੈ ਵੀ ਸਹੀ ਸਲਾਮਤ ਬੰਦੇ ਘਰੇ ਆਏ ਨੇ।
ਹੂੰ। ਹੂੰ।
ਟਰੰਪ ਨੇ ਜਦੋਂ ਇਲੈਕਸ਼ਨ ਕੰਪੇਨ ਸ਼ੁਰੂ ਕੀਤੀ ਹੈ ਨਾ, ਉਹਨੇ ਸਭ ਤੋਂ ਪਹਿਲਾਂ ਮੁੱਦਾ ਹੀ ਰੱਖਿਆ ਵੀ ਮੈਂ ਜਿੰਨੇ ਵੀ ਇੱਥੇ ਇਨਲੀਗਲ ਮਾਈਗ੍ਰੈਂਟਸ ਨੇ ਜਾਂ ਇਨਲੀਗਲ ਕਿਸੇ ਵੀ ਤਰ੍ਹਾਂ ਦੇ ਲੋਕ, ਕਿਸੇ ਵੀ ਕੰਟਰੀ ਦੇ ਲੋਕ ਰਹਿੰਦੇ ਨੇ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲ ਦੇ ਆਧਾਰ ਤੇ ਬਾਹਰ ਕੱਢਿਆ ਜਾਊਗਾ, ਕਿਉਂਕਿ ਉਹ ਸਾਡਾ ਅਮਰੀਕਨ ਦਾ ਹੱਕ ਖਾ ਰਹੇ ਨੇ, ਸਾਡੀਆਂ ਨੌਕਰੀਆਂ ਖਾ ਰਹੇ ਨੇ।
ਹੂੰ। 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 ਹੂੰ।
ਉਹਨੇ ਇਲੈਕਸ਼ਨ ਕੰਪੇਨ ਦੇ ਵਿੱਚ ਡਿਊਰਿੰਗ ਆਪਣੀ ਇਲੈਕਸ਼ਨ ਸਪੀਚਾਂ ਦੇ ਵਿੱਚ ਵੀ ਇਹ ਗੱਲ ਜ਼ਾਹਰ ਕੀਤੀ।
ਹੂੰ।
ਸੋ ਅਗਲਾ ਇਲੈਕਸ਼ਨ ਜਿੱਤ ਗਿਆ ਤਾਂ ਉਹਨੇ ਹੁਣ ਜੋ ਗੱਲਾਂ ਕੀਤੀਆਂ ਉਹ ਤਾਂ ਇੰਪਲੀਮੈਂਟ ਕਰਨੀਆਂ ਹੀ ਨੇ ਨਾ।
ਜੀ।
ਹੁਣ ਉਹ ਆਪਣੀਆਂ ਗੱਲਾਂ ਵੀ ਮਨਾ ਰਿਹਾ, ਉਹ ਤੇ ਕੰਮ ਵੀ ਕਰ ਰਿਹਾ।
ਹੂੰ।
ਹਜੇ ਤਾਂ ਪਹਿਲਾਂ ਸੀ ਸੈਵਨਟੀਨ ਆਇਆ, ਪਤਾ ਨਹੀਂ ਕਿੰਨੇ ਸੀ ਸੈਵਨਟੀਨ ਹੋਰ ਉੱਥੇ ਲਿਸਟਾਂ ਤਿਆਰ ਹੋਣੀਆਂ।
ਜੀ।
ਜਿਹੜੇ ਇਨਲੀਗਲ ਲੋਕ ਰਹਿ ਰਹੇ ਨੇ ਉਹਨਾਂ ਦੀਆਂ ਲਿਸਟਾਂ ਤਿਆਰ ਨੇ, ਉਹ ਅੱਗੋਂ ਤਿਆਰੀ ਕਰ ਰਿਹਾ ਅਮਰੀਕਾ ਵੀ ਕਲੀਨ ਜੋ ਉਹਨਾਂ ਦਾ ਸਿਸਟਮ ਆ ਵੀ ਉੱਥੇ ਜਿਹੜੇ ਪ੍ਰਵਾਸੀ ਲੋਕ ਰਹਿ ਰਹੇ ਨੇ ਇਨਲੀਗਲ ਢੰਗ ਨਾਲ ਉੱਥੇ ਰਹਿ ਰਹੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਣਾ ਹੀ ਦਿਖਾਣਾ।
ਹੂੰ। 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 ਤੇ ਇਹ ਤੁਹਾਨੂੰ ਕੀ ਲੱਗਦਾ ਇਸ ਤੇ, ਜਿਵੇਂ ਭਾਰਤ ਦੇ ਕਈ ਵੱਖ-ਵੱਖ ਹਿੱਸਿਆਂ ਚੋਂ ਇਹ ਜਿਹੜੇ ਪ੍ਰਵਾਸੀ ਭਾਰਤੀ ਆਏ ਨੇ, ਤੇ ਉਸ ਤੋਂ ਬਾਅਦ ਹੁਣ ਮੋਦੀ ਜੀ ਦਾ ਕੀ ਰਿਐਕਸ਼ਨ ਹੋ ਸਕਦਾ ਹੈ?
ਨਹੀਂ, ਮੋਦੀ ਜੀ ਦੀ ਹੁਣ ਫੇਰੀ ਹੈ, ਮੋਦੀ ਜੀ ਦੀ ਮੀਟਿੰਗ ਉੱਥੇ ਜਾਣਾ ਉਹਨਾਂ ਨੇ ਅਮਰੀਕਾ, ਹੁਣ ਉੱਥੇ ਜਾ ਕੇ ਕਿਸ ਢੰਗ ਨਾਲ, ਕਿਉਂਕਿ ਇੰਟਰਨੈਸ਼ਨਲ ਲੈਵਲ ਦਾ ਕੰਮ ਹੈ ਇਹ, ਕਈ ਪਾਲਿਸੀਜ਼ ਹੁੰਦੀਆਂ ਜਦੋਂ ਟੇਬਲ 'ਤੇ ਸਰਕਾਰਾਂ ਬਹਿੰਦੀਆਂ ਤੇ ਕਈ ਪਾਲਿਸੀਆਂ ਦੇ ਆਧਾਰ 'ਤੇ ਗੱਲ ਗੱਲਬਾਤ ਹੁੰਦੀ ਹੈ।
ਹੂੰ। ਜੀ।
ਹੁਣ ਇਹ ਹੁਣ ਉਹਨਾਂ ਦੀ ਨੌਲੇਜ ਆ ਗਿਆ ਹੋਣਾ, ਇਹ ਕੋਈ ਛੋਟੀ ਖਬਰ ਤਾਂ ਹੈ ਨਹੀਂ।
ਹੂੰ। ਹੂੰ। ਜੀ।
ਤੇ ਮੋਦੀ ਜੀ ਹੁਣ ਦੇਖਣਗੇ ਵੀ ਜੇ ਜਾਣਗੇ ਤਾਂ ਉੱਥੇ ਉਹਨਾਂ ਨਾਲ ਗੱਲਬਾਤ ਕਰਨਗੇ ਟਰੰਪ ਨਾਲ ਟੇਬਲ 'ਤੇ ਬਹਿ ਕੇ। ਔਰ ਉਹ ਮੇਰੇ ਹਿਸਾਬ ਨਾਲ ਜੇ ਮੋਦੀ ਜੀ ਜਾਣਗੇ ਤਾਂ ਮਜ਼ਬੂਤੀ ਦੇ ਨਾਲ, ਠੋਸ ਸ਼ਬਦਾਂ ਦੇ ਨਾਲ ਇਹਦੀ ਕੜੀ ਨਿੰਦਾ ਵੀ ਕਰਨੀ ਚਾਹੀਦੀ ਹੈ ਔਰ ਇਹਦੇ 'ਤੇ ਗੱਲ ਕਰਨੀ ਚਾਹੀਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਚੀਜ਼ਾਂ ਨੂੰ ਕਿੱਦਾਂ ਰੋਕ ਪਾਵਾਂਗੇ।
ਹੂੰ।
ਜਿਹੜੇ ਲੋਕ ਇੱਥੇ ਆ ਰਹੇ ਨੇ ਜਾਂ ਜਿਹੜੇ ਉੱਥੇ ਲੋਕ ਨੇ ਉਹਨਾਂ ਦੀ ਜਿਹਨਾਂ ਨੂੰ ਤਿਆਰ ਕੀਤਾ ਗਿਆ ਵੀ ਲਿਸਟਾਂ ਬਣੀਆਂ ਹੋਈਆਂ, ਜਿਵੇਂ ਕਹਿ ਰਹੇ ਨਿਊਜ਼ ਦੇ ਵਿੱਚ ਵੀ ਤਿਆਰੀ ਕਰ ਰਹੀ ਹੈ ਅਮਰੀਕਾ ਸਰਕਾਰ, ਉਹਨਾਂ ਨੂੰ ਇੱਥੇ ਵਾਪਸ ਭੇਜਣ ਦੀ ਉਹ ਤਿਆਰੀ ਕਰ ਰਹੀ, ਉਹਦੇ 'ਤੇ ਮੋਦੀ ਜੀ ਗੱਲ ਕਰਨ।
ਹੂੰ। ਜੀ। ਹੂੰ।
ਅਗਰ ਉਹਦੇ ਵਿੱਚ ਕੋਈ ਪਾਲਿਸੀਆਂ ਚੇਂਜ ਹੋ ਸਕਦੀਆਂ ਜਾਂ ਕਿਸੇ ਦਾ ਫਾਇਦਾ ਹੋ ਸਕਦਾ, ਉਹ 'ਤੇ ਜ਼ਰੂਰ ਗੱਲ ਕਰਨੀ ਚਾਹੀਦੀ ਹੈ।
ਸਰ, ਕਈ ਲੋਕ ਨੇ ਜਿਹੜੇ ਡੋਂਕੀ ਲਗਾ ਕੇ ਜਿਵੇਂ ਇਨਲੀਗਲ ਤਰੀਕੇ ਨਾਲ ਜਾਂਦੇ ਨੇ, ਅਜਿਹੀਆਂ ਕਾਫੀ ਮਜਬੂਰੀਆਂ ਹੋ ਜਾਂਦੀਆਂ ਨੇ, ਕਈ ਵਾਰੀ ਸਰਕਮਸਟੈਂਸਿਸ ਇੱਦਾਂ ਦੇ ਹੋ ਜਾਂਦੇ ਨੇ, ਜਾਂ ਕਈ ਵਾਰੀ ਕਈਆਂ ਨੇ ਲੀਗਲ ਤਰੀਕੇ ਦੇ ਨਾਲ ਵੀਜ਼ਾ ਅਪਲਾਈ ਕੀਤਾ ਹੁੰਦਾ, ਲੱਗਦਾ ਨਹੀਂ ਹੈ, ਤਾਂ I think ਇੱਦਾਂ ਦੀ ਨੌਬਤ ਆਉਂਦੀ ਹੈ ਕਿ ਉਹਨਾਂ ਨੂੰ ਇਨਲੀਗਲ ਤਰੀਕੇ ਦੇ ਨਾਲ ਜਾਣਾ ਪੈਂਦਾ।
ਮੈਡਮ, ਇਹਨਾਂ ਲੋਕਾਂ ਦੇ ਵਿੱਚ ਭੇਡ ਚਾਲ ਹੈ।
ਹੂੰ।
ਤੇ ਹੁਣ ਜੇ ਤੁਸੀਂ ਵੀਜ਼ਾ ਅਪਲਾਈ ਕੀਤਾ, ਤੁਹਾਨੂੰ ਵੀਜ਼ਾ ਨਹੀਂ ਦਿੱਤਾ, ਤੇ ਬੰਦਾ it mean satisfy ਨਹੀਂ ਹੁੰਦਾ।
ਹੂੰ।
ਉਹ ਕਹਿੰਦਾ ਮੈਨੂੰ ਮੇਰਾ ਵੀਜ਼ਾ ਨਹੀਂ ਲੱਗਿਆ ਪਰ ਮੈਂ ਬਾਹਰ ਜਾਣਾ, ਮੈਨੂੰ ਜਿੱਦਾਂ ਮਰਜ਼ੀ ਬਾਹਰ ਭੇਜ, ਠੀਕ ਹੈ।
ਜੀ। ਜੀ।
ਹੁਣ ਉਹ ਬੰਦਾ ਜੇ ਨਹੀਂ ਸਹੀ ਢੰਗ ਨਾਲ ਨਹੀਂ ਜਾ ਪਾਉਂਦਾ ਬਾਹਰ, ਤੋਂ ਫਿਰ ਹੱਥਕੰਡੇ ਦੂਜੇ ਵੀ ਯੂਜ਼ ਕਰਦਾ, ਫਿਰ ਇੱਦਾਂ ਦੇ ਏਜੰਟਾਂ ਦੇ ਹੱਥੇ ਚੜ੍ਹ ਜਾਂਦਾ ਵੀ ਜਿਹੜੇ ਇਹ ਚੀਜ਼ਾਂ ਕਰਦੇ ਨੇ।
ਜੀ। ਹੂੰ।
ਹੁਣ ਜਦੋਂ ਪੈਸਾ ਨਜ਼ਰ ਆਉਂਦਾ ਅਗਲੇ ਨੂੰ, ਪੈਸਾ ਦੇ ਕੇ ਤਾਂ ਵੱਡੇ ਵੱਡਿਆਂ ਦੇ ਇਮਾਨ ਡੋਲ ਜਾਂਦੇ ਨੇ, ਤੇ ਏਜੰਟ ਤਾਂ ਫਿਰ ਸੁਪਨੇ ਦਿਖਾਊਗਾ ਹੀ।
ਬਿਲਕੁਲ। ਹੂੰ।
ਉਹ ਫਿਰ ਐਸੇ ਸੁਪਨੇ ਉਹਨਾਂ ਨੂੰ ਦਿਖਾਉਂਦੇ ਨੇ ਜਿਹਦੇ 'ਚ ਉਹ ਜਾਲਸਾਜ਼ ਜਿਹੜੇ ਲੋਕ ਨੇ ਏਡੇ ਵੱਡੇ ਵੱਡੇ, ਉਹ ਫਸਾ ਲੈਂਦੇ ਨੇ ਲੋਕਾਂ ਨੂੰ।
ਜੀ।
ਉਹਦੇ ਕਾਰਨ ਡੋਂਕੀ ਦੇ ਵਿੱਚ ਦੇਖੋ ਕਈ ਜਵਾਨੀਆਂ ਵਿਚਾਰੀਆਂ ਰੁਲ ਗਈਆਂ।
ਇਹ ਭੋਲਾਪਨ ਪੰਜਾਬੀਆਂ ਦਾ, ਭਾਰਤੀਆਂ ਦਾ ਜਿਹੜਾ ਹੈ, ਉਹ ਕਿਤੇ ਨਾ ਕਿਤੇ ਇਹਦੇ ਹੱਕ।
ਹਾਂ, ਭੋਲਾਪਨ ਕਹਿ ਸਕਦੇ ਇਕੱਲਾ ਪੰਜਾਬ ਨਹੀਂ, ਪੰਜਾਬ, ਹਰਿਆਣਾ, ਹਿਮਾਚਲ, ਗੁਜਰਾਤ, ਯੂਪੀ, ਕਿੰਨੇ ਕੁ ਲੋਕ ਉੱਥੇ ਵਾਪਸ ਆਏ ਨੇ ਸੀ ਸੈਵਨਟੀਨ ਜਿਹੜਾ ਹੈ।
ਹੂੰ। ਜੀ।
ਇਹ ਪੈਸਾ ਕਮਾਉਣਾ, ਬਾਹਰਲੀ ਲਾਈਫ ਜਿਹੜੀ ਨਾ ਬੰਦੇ ਨੂੰ ਥੋੜ੍ਹਾ ਜਿਹਾ ਦੇਖਣ 'ਚ ਚੰਗੀ ਲੱਗਦੀ ਹੈ, ਪਰ ਜਦੋਂ ਉੱਥੇ ਜਾ ਕੇ ਭੁਗਤਣੀ ਪੈਂਦੀ ਹੈ ਨਾ, ਫਿਰ ਪਤਾ ਲੱਗਦਾ ਬੰਦੇ ਨੂੰ।
ਪਰ ਅਕਸਰ ਅਕਸਰ ਸਾਡੇ ਨੌਜਵਾਨਾਂ ਦਾ ਇਹ ਕਹਿਣਾ ਹੁੰਦਾ ਕਿ ਭਾਰਤ 'ਚ ਰਹਿ ਕੇ ਸਾਨੂੰ ਮਿਹਨਤ ਦਾ ਮੁੱਲ ਨਹੀਂ ਮਿਲਦਾ, ਤਾਂ ਅਸੀਂ ਬਾਹਰ ਜਾਂਦੇ ਹਾਂ। ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਨੋ ਡਾਊਟ ਮੈਡਮ, ਹੁਣ ਆਪਣੀ ਕਰੰਸੀ ਦਾ ਤੇ ਉੱਥੇ ਦੀ ਕਰੰਸੀ ਦਾ ਤਾਂ ਬਹੁਤ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ ਹੂੰ
ਹੁਣ ਅਗਲਾ ਕਹਿੰਦਾ ਜਿੰਨੀ ਇੱਥੇ ਮਿਹਨਤ ਕਰਦੇ ਉਨੀ ਜੇ ਅਗਰ ਉੱਥੇ ਕਰੀਏ ਤਾਂ ਬੜਾ ਕਈ ਗੁਣਾ ਪੈਸਾ ਅਸੀਂ ਕਮਾ ਸਕਦੇ ਹਾਂ। ਇਹੀ ਚੀਜ਼ਾਂ ਤਾਂ ਬੰਦੇ ਨੂੰ ਹੋਰ ਹੋਰ ਹੁੰਦੀਆਂ ਕੀ ਨੇ, ਇਹੀ ਚੀਜ਼ਾਂ ਤਾਂ ਬੰਦੇ ਨੂੰ ਮੋਲਡ ਕਰਦੀਆਂ ਵੀ ਮੈਂ ਬਾਹਰ ਜਾਣਾ।
ਹੂੰ
ਚਕਾਚੌਂਧ ਮੋਲਡ ਕਰਦੀ ਹੈ। ਦੂਜੇ ਬੰਦੇ ਜਿਹੜੇ ਜਾਂਦੇ ਨੇ, ਜਾਂਦੇ ਹੀ ਗੱਡੀਆਂ ਲੈ ਲੈਂਦੇ, ਜਾਂਦੇ ਹੀ ਕੋਠੀਆਂ ਲੈ ਲੈਂਦੇ ਨੇ। ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਵਿੱਚ ਆ ਜਾਂਦੀ ਵੀ ਅਸੀਂ ਕਿਉਂ ਨਹੀਂ, ਅਸੀਂ ਕਿਉਂ ਪਿੱਛੇ ਰਹੀਏ, ਜਾਂ ਸਾਡੇ ਕੋਲ ਜ਼ਮੀਨ ਹੈ, ਸਾਡੇ ਕੋਲ ਸਭ ਕੁਝ, ਅਸੀਂ ਵੇਚ ਕੇ ਬਾਹਰ ਚੱਲ ਜਾਂਗੇ, ਬਣਾ ਲਾਂਗੇ ਜਾ ਕੇ ਅਸੀਂ ਮਿਹਨਤ ਕਰਕੇ।
ਹੂੰ ਹੂੰ ਬਿਲਕੁਲ। ਹੂੰ
ਹੁਣ ਇਹ ਉਹੀ ਚੀਜ਼, ਉਹੀ ਲੋਕ ਉੱਥੇ ਗਏ ਨੇ ਨਾ, ਇਹ ਉਹੀ ਲੋਕਾਂ ਦੇ ਸੁਪਨੇ ਟੁੱਟੇ ਨੇ। ਜਿਹੜੇ ਲੋਕਾਂ ਨੇ ਕੀ ਸੁਪਨੇ ਦੇਖੇ ਹੋਣੇ, ਉਹ ਟੁੱਟ ਗਏ ਨੇ ਸੁਪਨੇ। ਹੁਣ ਜਿਹੜਾ ਜ਼ਮੀਨ ਗਹਿਣੇ ਪਈ ਸੀ ਉਹ ਦੇ ਦਿੱਤੀ, ਬੈਂਕ ਤੋਂ ਪੈਸਾ ਚੱਕ ਲਿਆ, ਹੁਣ ਉਹ ਵਾਪਸ ਵੀ ਕਰਨਾ, ਉਹ ਦਿੱਤਾ ਨਹੀਂ ਜਾਣਾ।
ਹੂੰ ਹੂੰ ਜੀ। ਹੁਣ ਉਹ ਨਾ ਹੁਣ ਹੁਣ ਸਗੋਂ ਡਬਲ ਮਿਹਨਤ ਕਰਨੀ ਪੈਣੀ ਉਹਨਾਂ ਨੂੰ ਇੱਥੇ ਰਹਿ ਕੇ, ਉਹ ਵੀ ਉਹ ਵੀ ਇੱਥੇ ਰਹਿ ਕੇ ਕਰਨੀ ਪਏਗੀ।
ਡਬਲ ਇੱਥੇ ਮਿਹਨਤ ਕਰਨੀ ਪੈਣੀ ਹੈ।
ਸੋਚੋ ਕਿੰਨੇ ਮਾਂ-ਬਾਪ ਦਾ ਜਿਹੜਾ ਸੁਪਨੇ ਟੁੱਟੇ, ਬੱਚਿਆਂ ਦੇ ਨਾਲ ਨਾਲ ਮਾਂ-ਬਾਪ ਦੇ ਵੀ, ਫੈਮਲੀਜ਼ ਦੇ ਵੀ ਟੁੱਟੇ ਨੇ।
ਇੱਥੇ ਤਾਂ ਸਰਕਾਰਾਂ ਨੂੰ ਹੁਣ ਚਾਹੀਦਾ ਵੀ ਬਹਿ ਕੇ ਇੱਥੇ ਕੋਈ ਪਾਲਿਸੀ ਤਿਆਰ ਕੀਤੀ ਜਾਵੇ ਤੇ ਨਾ ਕਿ ਆਉਂਦੇ ਟਾਈਮ 'ਤੇ ਕਿਸੇ ਦੇ ਘਰ ਦਾ ਚਿਰਾਗ ਹੈ ਜਿਹੜਾ ਉਹ ਬੁਝੇ ਨਾ, ਔਰ ਸਾਰੇ ਆਪਣੇ ਸਹੀ ਸਲਾਮਤ ਆਪਣੇ ਕੰਮਾਂ ਕਾਰਾਂ 'ਤੇ ਜਾਣ।
ਹੂੰ
ਕੋਈ ਪਾਲਿਸੀ ਇੱਦਾਂ ਦੀ ਬਹਿ ਕੇ ਸਰਕਾਰਾਂ ਦੇ ਟੇਬਲ 'ਤੇ ਕੀਤੀ ਜਾਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦਾ ਇੱਦਾਂ ਦਾ ਕੋਈ ਨੁਕਸਾਨ ਨਾ ਹੋਵੇ।
ਹੂੰ ਸੋ ਪੰਜਾਬੀ ਭਾਈ ਜਿਹੜੇ ਸਾਡੇ ਭਾਰਤੀ ਭਾਰਤੀ ਜਿਹੜੇ ਗਏ ਨੇ ਬਾਹਰ, ਉਹ ਹੁਣ ਮੁੜ ਵਤਨ ਵਾਪਸੀ ਉਹਨਾਂ ਦੀ ਹੋਈ ਹੈ ਤੇ ਹਾਲਾਂਕਿ ਮਾੜੇ ਹਾਲਾਤਾਂ ਵਿੱਚ ਹੋਈ ਹੈ, ਹੱਥਕੜੀਆਂ ਲੱਗੀਆਂ ਨੇ, ਪਰ ਫਿਰ ਵੀ ਇਹ ਵੀ ਗਨੀਮਤ ਹੈ ਕਿ ਉਹ ਸੁੱਖੀ ਸਾਂਦੀ ਆਪਣੇ ਘਰਾਂ 'ਚ ਪੁੱਜ ਗਏ ਨੇ। ਨਵਾਂ ਟਾਸਕ ਅੱਗੋਂ ਸਟਾਰਟ ਹੁੰਦਾ ਹੈ ਕਿ ਤੁਸੀਂ ਇਸ ਘਾਟੇ ਨੂੰ ਕਿੱਦਾਂ ਭਰਨਾ ਹੈ ਤੇ ਆਪਣਾ ਆਉਣ ਵਾਲਾ ਭਵਿੱਖ ਕਿਵੇਂ ਉਜਾਗਰ ਕਰਨਾ ਹੈ। ਫੇਰ ਕਿਸੇ ਹੋਰ ਮੁੱਦੇ ਨਾਲ ਮਿਲਾਂਗੇ, ਉਦੋਂ ਤੱਕ ਬਣੇ ਰਹੋ city home news ਨਾਲ। ਧੰਨਵਾਦ।